ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੇ ਵੀ ਸੈਟਿੰਗ ਦੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਸਾਢੇ ਸੱਤ ਹੋ ਗਏ ਆ ਜੀ, ਤੇ ਸਾਢੇ ਸੱਤ ਵਜੇ ਕਰਤੀ ਵਲੌਗ ਦੀ ਸਟਾਰਟਿੰਗ। ਤੇ ਬਾ ਕਬੂਤਰ ਕਾਤਰ ਵੇਹਣੇ ਆ।
ਲੋ ਜੀ, ਛੱਡ ਦੇ ਕਬੂਤਰ ਆਪਾਂ। ਪਹਿਲਾਂ ਕਬੂਤਰੀਆਂ ਛੱਡ ਦਈਏ ਤੇ ਬਾਅਦ ਚ ਕਬੂਤਰ ਛੱਡਦੇ ਆ। ਕਬੂਤਰ ਆ ਜਾਂ ਡੰਡੇ ਵਾਲੇ ਦੇ ਆਪਾਂ ਰੰਗ ਵੀ ਲਾਵਾਂਗੇ, ਉਹਦਾ ਗੁਲਾਬੀ ਡੰਡਾ ਤੇ ਕਾਲੀ ਪੂਛ ਕਰਾਂਗੇ। ਪਹਿਲਾਂ ਕਬੂਤਰੀਆਂ ਛੱਡ ਲਈਏ ਮਿੱਤਰੋ, ਆਪਾਂ ਫੜ ਕੇ ਸਾਰੀਆਂ ਕਬੂਤਰੀਆਂ ਛੱਡਦੇ ਆ ਤੇ ਬਾਅਦ ਚ ਕਰਦੇ ਆ ਕਬੂਤਰਾਂ ਦੇ ਰੰਗ ਵੀ ਆਪਾਂ।
ਚਿੱਟਾ ਤੇ ਉਹ ਟੌਰੀ ਵਾਲਾ ਕਰ ਦਈਏ।
ਕਰਤਾ ਰੰਗ ਜੀ ਡੰਡੇ ਵਾਲੇ ਤੇ, ਕਾਲੀ ਪੂਛ ਕਰਤੀ ਜੀ, ਗੁਲਾਬੀ ਡੰਡਾ, ਕਾਲੀ ਪੂਛ, ਅੱਧੀ ਪੂਛ ਕਰਤੀ ਜੀ। ਬਾਵੇ ਲੋ, ਇਹ ਗਿੱਲਾ ਰੰਗ ਆ, ਬਸ ਸੁਕਾ ਕੇ ਇਹਨੂੰ ਆਈਂ ਉੱਲਾ ਮਾਰ ਦੇਣਾ, ਬਸ ਸੁੱਕ ਜਾਣਗੇ ਥੋੜ੍ਹੇ ਰੰਗ। ਸੱਜਾ ਡੰਡਾ ਗੁਲਾਬੀ ਫੱਟੀ ਜੀ ਆ ਤੇ ਕਾਲੀ ਪੂਛ, ਕੱਟੀਆਂ ਅੱਖਾਂ, ਸਿਰ ਤੇ ਲਾਲ ਟਿੱਕਾ ਲੱਗਾ ਜੀ।
ਛੱਡਤਾ ਜੀ ਡੰਡੇ ਟੌਰੀ ਵਾਲਾ ਵੀ। ਕਿੱਧਰ ਗਿਆ? ਆਹ ਚੱਲਿਆ ਜੀ, ਉਹ ਛਤਰੀ ਕੋਲੋਂ ਮੁੜਦਾ ਆ ਆਉਂਦਾ ਜੀ। ਘੈਂਟ ਲੱਗਦਾ ਰੰਗ ਯਾਰ, ਐਂ ਤਾਂ ਬਲਰ ਹੋ ਜਾਂਦਾ ਮਿੱਤਰੋ, ਫੋਨ 'ਚ ਨਹੀਂ ਦਿੰਦਾ। ਜਦੋਂ ਆਇਆ ਤੇ ਆਪਾਂ ਉਦੋਂ ਵਿਖਾਵਾਂਗੇ। ਤੇ ਇੱਕ ਆ ਪਤਾ ਨਹੀਂ ਕਿਹਦਾ ਫਿਰਦਾ, ਲਾਲ ਢਿੱਡ ਵਾਲਾ ਬੱਚਾ ਫਿਰਦਾ ਇਹਦੇ ਨਾਲ, ਪਿੰਡੇ ਹੋਊਗਾ ਆਪਣੇ ਕਿਸੇ ਦਾ। ਆਪਾਂ ਛੱਡ ਤੇ ਲਾਲ ਬਗਲਣੀ ਦੋਵੇਂ ਭੈਣਾਂ ਦੋ, ਤੇ ਟੂਸਿਆਂ ਵਾਲਾ ਤਿੰਨ, ਨੀਲੀ ਚਾਰ, ਡੰਡੇ ਵਾਲਾ ਪੰਜ, ਪੰਜ ਤੇ ਕਾਲੀ ਬਗਲੀ ਛੇ, ਬਸ ਛੇ ਸੱਤ ਛੱਡਤੇ ਜੀ। ਆ ਫਿਰਦੇ ਸਾਰੇ ਉੱਚੇ ਹੋ ਗਏ ਆ ਛੱਡਣ ਸਾਰੇ। ਤੇ ਨਾਲੇ ਆਪਾਂ ਪਾ ਦੇ ਕਬੂਤਰ ਜਾਲ ਚ, ਉਧਰੋਂ ਕਬੂਤਰੀਆਂ ਆਪਾਂ ਇੱਕ ਦੋ ਹੋਰ ਕੱਢਾਂਗੇ ਜੀ। ਮਤਲਬ ਨੀਲੀ ਦੀ, ਕਾਲੀ ਬਗਲ ਵਾਲੀ ਦੀ ਤੇ ਇੱਕ ਲਾਲ ਬਗਲ ਵਾਲੀ ਦੀ ਦੂਜੀ ਡਾਈ ਅੱਜ ਜੀ ਆਹ ਉਹਦੀ ਨੀਲੀ।
ਦੂਜੀ ਉਡਾਈ ਆ ਤੇ ਇਹਨਾਂ ਚੋਂ ਆਪਾਂ ਹੋਰ ਕੱਢ ਲਾਂਗੇ ਇੱਕ ਦੋ ਕਬੂਤਰ। ਤੇ ਆ ਬਾਕੀ ਤਾਂ ਓਕੇ ਰਿਪੋਰਟਾਂ ਹੀ ਆ। ਬੱਚੇ ਬੰਨ੍ਹਤੇ ਸੀਗੇ ਬੱਚਿਆਂ ਦੇ ਯਾਰ, ਸ਼ਾਇਦ ਅੱਜ ਰੰਗ ਲਾ ਦਗੇ। ਇੱਕ ਤਾਂ ਕਰਾਂਗੇ ਲਾਲ ਘੰਡ ਕਾਲਾ ਟੂਸਾ ਜਾਂ ਲਾ- ਕਾਲਾ ਘੰਡ ਲਾਲ ਟੂਸਾ। ਦੋ ਆ ਰਹੇ ਤੇ ਦੋ ਔਰ ਰਹੇ। ਤੇ ਇੱਧਰ ਕਬੂਤਰ ਜਾਲ ਚ ਪਾ ਦੇ ਧੁੱਪੇ, ਉਧਰ ਕਬੂਤਰੀਆਂ ਪਾ ਤੀਆਂ ਜੀ। ਦੁਪਹਿਰੇ ਇੱਕ ਦੋ ਕੱਢ ਲਾਂਗੇ ਜੀ। ਆ ਬਾਕੀ ਓਕੇ ਰਿਪੋਰਟਾਂ ਜਮਾਂ ਜੀ। ਲਓ ਜੀ, ਤਿੰਨ ਚੂਚੇ ਨਿਕਲੇ ਆਏ, ਇੱਕ, ਦੋ ਤੇ ਇੱਕ ਉਹ ਪਰੇ ਫਿਰਦਾ, ਤਿੰਨ। ਆਂਡੇ ਸੀਗੇ ਆਪਣੇ ਪੰਜ ਤੇ ਇਹ ਨਿਕਲੇ ਇੱਕ ਤਰੀਕ ਨੂੰ, ਕੱਲ੍ਹ ਦੇ ਮਤਲਬ ਨਿਕਲੇ ਵੇ ਆ ਇਹ। ਦੋ ਆ ਰਹੇ, ਇੱਕ ਆ ਰਿਹਾ। ਤੇ ਹੁਣ ਮੈਂ ਦਸ ਕੁ ਮਿੰਟ ਬਾਹਰ ਛੱਡਤੇ ਸੀਗੇ, ਮੈਂ ਦਾਣੇ ਦੂਣੇ ਚੱਲ ਚੁਗ ਲੈਣਗੇ, ਖਾਣ ਲੱਗ ਪਏ ਤਾਂ। ਤੇ ਯਾਰ ਪੰਜ ਸੀਗੇ ਆਂਡੇ, ਇੱਕ ਆਂਡਾ ਉਵੇਂ ਪਿਆ ਤੇ ਇੱਕ ਯਾਰ ਚੂਚਾ ਪਤਾ ਨਹੀਂ ਕਿੱਧਰ ਗਿਆ। ਕੱਲ੍ਹ ਤਾਂ ਸੀਗੇ ਚਾਰ ਚੂਚੇ ਨਿਕਲੇ ਵੇ ਤੇ ਜੇ ਹੁਣ ਆ ਕੇ ਤੜਕੇ ਵੇਖਿਆ ਸਾਲੇ ਤਿੰਨ ਹੀ ਰਹਿ ਗਏ। ਆ ਤਿੰਨ ਫਿਰਦੇ, ਇੱਕ ਆਂਡਾ ਪਿਆ, ਚਾਰ। ਤੇ ਯਾਰ ਪੰਜਵਾਂ ਪਤਾ ਹੀ ਨਹੀਂ ਕਿੱਧਰ ਗਿਆ। ਮੈਂ ਸਾਰੇ ਲੱਭ ਲਏ, ਕਿਤੇ ਨਹੀਂ ਲੱਭਿਆ ਮੈਨੂੰ ਤਾਂ। ਕਮਾਲ ਦੀ ਗੱਲ ਹੈ ਯਾਰ। ਇਹ ਚ ਚੱਲ ਵੇਖ ਕੇ ਬੱਚਾ ਕਿਵੇਂ ਕੀ ਕਹਿੰਦਾ। ਇੱਕ ਆਂਡਾ ਵੀ ਹੈ ਨਹੀਂ ਮਿੱਤਰੋ। ਲੋ ਜੀ, ਤਿੱਤਰ ਦਾ ਆਂਡਾ ਵੀ ਇੱਕ ਹੈ ਨਹੀਂਗਾ ਤੇ ਇੱਕ ਕੁਕੜੀ ਦਾ ਆਂਡਾ ਹੈ ਨਹੀਂਗਾ। ਕਮੈਂਟ ਕਰਕੇ ਦੱਸੋ ਜੀ ਯਾਰ ਕੀ ਕੀ ਹੋਇਆ ਹੋਊਗਾ ਨਾ, ਕੀ ਸੀਨ ਬਣਿਆ ਹੋਊਗਾ। ਥੱਲੇ ਤਾਂ ਨੱਪਦਾ ਇਹਦਾ ਆਂਡਾ। ਨਹੀਂ ਜੀ, ਇੱਕ ਤਿੱਤਰ ਦਾ ਆਂਡਾ ਹੈ ਨਹੀਂਗਾ। ਪੰਜ ਇਹ ਸੀਗੇ ਤੇ ਪੰਜ ਹੀ ਆ ਸੀ। ਇੱਕ ਕੁਕੜੀ ਦਾ ਆਂਡਾ ਹੈ ਨਹੀਂਗਾ, ਦੋ ਆਂਡੇ ਹੈ ਨਹੀਂ, ਚਾਰ ਯਾਰ ਬੱਚੇ ਕੱਲ੍ਹ ਚਾਰ ਨਿਕਲੇ ਸੀ ਕੁਕੜੀ ਦੇ ਤੇ ਪੰਜਵਾਂ ਆ ਪਿਆ। ਇਹ ਤਾਂ ਪੂਰੇ ਸੀਗੇ ਬੱਚੇ, ਪਤਾ ਨਹੀਂ ਕਿੱਧਰ ਗਿਆ ਇੱਕ ਯਾਰ। ਤੇ ਤਿੱਤਰ ਆਂਡਾ ਇੱਕ ਹੈ ਨਹੀਂਗਾ, ਇਹ ਤਾਂ ਬੱਚੇ ਨਿਕਲੇ ਹੀ ਨਹੀਂ ਗੇ ਜੇ। ਚੱਲ ਕੋਈ ਨਹੀਂ ਫਿਰ, ਜਿਹੜੇ ਨਿਕਲੇ ਠੀਕ ਆ ਬਾ, ਓਕੇ ਆ ਜਮਾ। ਹਾਂ ਫਿਰ ਤੇ ਬਹਿ ਗਈ ਜੀ ਲਾਲ ਬਗਲ ਵਾਲੀ ਕਬੂਤਰੀ। ਜ਼ੋਰ ਲੱਗਾ ਵਾ ਕਬੂਤਰੀ ਦਾ ਕਿਉਂਕਿ ਅੱਜ ਦੂਜੀ ਉਡਾਈ ਹੈ ਇਹਦੀ। ਇੱਕ ਬਹਿ ਗਈ, ਉਹ ਲਗੜ ਵੀ ਆ ਗਿਆ। ਦੂਜੇ ਕਬੂਤਰ ਕਿੱਧਰ ਗਏ? ਦੂਜੇ ਵੀ ਦਿਖਾ ਦੇਗੇ ਤੁਹਾਨੂੰ। ਉਹ ਲਗੜੀ ਫਿਰਦਾ ਇਹਦਾ ਕੱਲਾ।
ਆਹ ਫਿਰਦਾ ਲਗੜਾ। ਆ ਚੱਲੇ ਜੀ ਡੰਡੇ ਤੇ ਪੂਛ ਵਾਲਾ, ਦੋ ਆ ਆਉਂਦੇ। ਨੀਲੀ ਕਿੱਧਰ ਗਈ? ਨੀਲੀ ਆ ਚੱਲੀ ਜੀ। ਤੇ ਇੱਕ ਆ ਗਈ ਲਾਲ ਬਗਲ ਵਾਲੀ ਲੰਘ। ਛੇ ਛੱਡੇ ਸੀ, ਪੰਜ ਫਿਰਦੇ, ਇੱਕ ਬਹਿ ਗਈ ਜੀ। ਇਹਨੂੰ ਤਾੜ ਹੀ ਦਿੰਨੇ ਆਪਾਂ, ਜ਼ੋਰ ਲੱਗਾ ਹੋਇਆ ਕਬੂਤਰੀ ਦਾ, ਕਿਉਂਕਿ ਅੱਜ ਦੂਜੀ ਉਡਾਈ ਆ, ਮਤਲਬ ਸਾਲ ਦੀ ਬੰਦ ਆ ਜੀ ਇਹ। ਮਤਲਬ ਪਹਿਲੀਆਂ 'ਚ ਬੱਚੇ ਲੱਗੇ ਹੋਏ ਆ ਨਾ, ਤੇ ਸਾਲ ਹੋ ਗਿਆ ਬੰਦ ਨੂੰ, ਦੂਜੀ ਉਡਾਈ ਸੀ ਅੱਜ ਇਹਦੀ। ਓਕੇ, ਰਿਪੋਰਟਾਂ ਜੀ ਸਿੱਧੀ ਆ ਗਈ। ਤਾੜਤੀ ਜੀ ਕਬੂਤਰੀ ਆਪਾਂ, ਓਕੇ ਹੋ ਗਈਆਂ ਰਿਪੋਰਟਾਂ। ਇਹਦੀ ਅੱਜ ਦੂਜੀ ਉਡਾਈ ਸੀ। ਇਹਦੀ ਭੈਣ ਦੀ ਹੈਗੀ ਤੀਜੀ ਉਡਾਈ ਲਾਲ ਬਗਲਾਂ ਵਾਲੀ। ਇਹਦੀ ਇੱਕ ਬਗਲ ਲਾਲ, ਉਹਦੀਆਂ ਦੋਵੇਂ ਬਗਲਾਂ ਲਾਲ ਆ। ਉਹ ਅਜੇ ਫਿਰਦੀ ਉੱਚੀ ਖੜੀ ਆ ਉਹ। ਬਾਈ ਯਾਰ ਆਪਾਂ ਨੂੰ ਉੱਡਣ ਡਾਉਣ ਦਾ ਕੋਈ ਨਹੀਂ, ਬਸ ਕਬੂਤਰ ਡਿੱਗਿਆ ਨਾ ਹੋਵੇ, ਸਿੱਧਾ ਆ ਜੇ, ਡਾ ਤਾਂ ਆਪਾਂ ਆਪ ਹੀ ਲਵਾਂਗੇ। ਬਾਕੀ ਫੇਰ ਚੱਕਰ ਮਾਰ ਗਏ ਕਬੂਤਰ, ਉੱਚੇ ਹੋ ਗਏ ਆ। ਆ ਗਈ ਨੀਲੀ, ਨੀਲੀ ਨੀਲੀ ਨੀਵੀਂ ਉੱਡਦੀ ਇਕੱਲੀ ਜੀ।
ਉਹ ਮਿੱਤਰੋ ਲਗੜ ਪਈ ਜਾਂਦੀ ਕਬੂਤਰਾਂ ਨੂੰ। ਆਹ ਚੱਲੀ ਲਗੜ, ਆਹ ਚੱਲੀ ਤੇ ਪਾਸੇ ਉਹ ਟੁੱਟ ਕੇ ਆਉਂਦੀ, ਦੋਰੀ ਪਈ ਆ ਪਰ ਹਜੇ ਨੇੜੇ ਨਹੀਂ ਆਈ ਕਿਸੇ ਦੇ। ਆਹ ਚੱਲੀ, ਆਊਗੀ ਫੇਰ ਇਹ, ਉੱਚੀ ਹੋਈ ਜਾਂਦੀ। ਕਬੂਤਰ ਵੀ ਬਹੁਤ ਉੱਚੇ ਖੜੇ ਆ, ਪੰਜ ਆ ਕਬੂਤਰ। ਮੇਰਾ ਇਰਾਦਾ ਇਹ ਰਸਤਾ ਇਹ ਇਹ ਨੀਲੀ ਨੂੰ ਆਉਂਦੀ ਸੀਗੀ, ਆਹ ਫਿਰਦੀ। ਆ ਗਈ ਫੇਰ, ਟੁੱਟ ਗਈ, ਟੁੱਟ ਗਈ, ਟੁੱਟ ਗਈ, ਆ ਗਈ, ਆ ਗਈ, ਗਈ ਗਈ ਗਈ।
ਕਿਹੜੇ ਨੂੰ ਜਾਊਗੀ ਇਹ ਹੁਣ? ਚਿੱਟਿਆਂ ਨੂੰ ਗਈ ਜੀ। ਆਹ ਫਿਰਦੇ ਦੋ, ਪਤਾ ਨਹੀਂ ਕਿਹਦੇ ਚਿੱਟੇ। ਬਚ ਗਏ, ਬਚ ਗਏ, ਬਚ ਗਏ, ਪਤਾ ਲੱਗ ਗਿਆ ਇਹਨਾਂ ਨੂੰ। ਗਈ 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 ਗਈ। ਇਹ ਚੱਕ ਹੋ ਗਿਆ ਇੱਕ ਅੱਧਾ ਜੀ, ਪੂਰੇ ਪੂਰੇ ਚਾਂਸ ਆ। ਇੰਨਾ ਬਲਰ ਨਹੀਂ ਹੋ ਰਿਹਾ, ਹਟ ਜਾ ਮੈਂ ਤੈਨੂੰ। ਆ ਗਈ।
ਇਹ ਕਾਲਾ ਕਾਵ ਜਿਹਾ ਨਹੀਂ ਹੁੰਦਾ, ਉਹ ਆ ਚੀਜ਼ ਯਾਰ, ਮੁਸ਼ਕਲ ਹੀ ਛੱਡੇ। ਆ ਆ ਗਏ ਦੋ, ਪਤਾ ਨਹੀਂ ਕਿਹਦੇ, ਆਪਣੇ ਨਹੀਂ ਗਿਆ ਹਾਲੇ ਕਬੂਤਰ। ਆ ਗਏ ਦੋ, ਇਹਨਾਂ ਨੂੰ ਜਾਊਗੀ। ਗਈ, ਆ ਗਈ, ਆ ਗਈ।
ਨਹੀਂ, ਬਚ ਗਏ, ਬਚ ਗਏ ਗੇਰਾ। ਕਬੂਤਰ ਆਪਣੇ ਵੀ ਆ ਗਏ ਨੀਵੇਂ, ਨੀਲੀ ਵੀ ਆ ਗਈ। ਆ ਨੀਲੀ ਨੂੰ ਆਈ ਸੀ ਦੋ ਤਿੰਨ ਵਾਰੀ। ਆ ਗਈ ਨੀਲੀ, ਬੈਠੂਗੀ ਮੈਨੂੰ ਤਾਂ ਲੱਗਦਾ। ਜਮਾਂ ਕੋਲੋਂ ਹੋ ਕੇ ਮੁੜੀ ਨੀਲੀ ਤਾਂ ਜਮਾਂ। ਆ ਇਹਨਾਂ ਦੋਵਾਂ ਕਬੂਤਰਾਂ ਨੂੰ ਵੀ ਆ ਗਈ ਸੀਗਾ। ਆਹ ਫਿਰਦੇ ਪਤਾ ਨਹੀਂ ਕਿਹਦੇ ਆ ਇਹ। ਉੱਤੋਂ ਆਈ, ਸਾਰੇ ਕਬੂਤਰ ਹੀ ਤੋੜਤੇ ਆ। ਆ ਗਏ ਸਾਰੇ ਆਪਣੇ। ਆ ਗਈ ਨੀਲੀ ਵੀ, ਉਹ ਗਈ। ਬਸ ਜੇ ਹੁਣ ਆ ਗਿਆ ਆਪਾਂ ਅਸਤਬਾਈ ਛੱਡ ਦੇਣੀ ਇਹਨੂੰ ਕਰਕੇ ਇੱਕ। ਖੱਦਾ ਪਾ ਚੱਲੀ ਸੀ ਨੀਲੀ ਦੇ ਤਾਂ ਗਈ ਜੀ। ਲਓ ਜੀ, ਨੀਲੀ ਫੇਰ ਘੁੱਗਣ ਲੱਗ ਪਈ ਹੈ ਜੀ। ਸਾਰੇ ਕਬੂਤਰ ਫੇਰ ਚੜ੍ਹ ਗਏ ਉੱਚੇ ਤੇ ਉਹ ਵੀ ਸਾਈਡ ਤੇ ਘੁੱਗੀ ਜਾਂਦੀ ਆ। ਆਹ ਘੁੱਗੀ ਜਾਂਦੀ ਨੀਲੀ, ਆਹ ਡੰਡੇ ਟੌਰੀ ਵਾਲਾ ਘੁੱਗੀ ਜਾਂਦਾ। ਕਾਲੀ ਬਗਲ ਵਾਲੀ ਉੱਚੀ ਖੜੀ ਆ ਤਾਂ ਉਤਰੀ ਨਹੀਂ ਮਿੱਤਰੋ। ਤੇ ਲਾਲ ਬਗਲਾਂ ਵਾਲੀ ਵੀ ਆ ਗਈ ਸੀ ਨੀਵੀਂ, ਉਹ ਵੀ ਫੇਰ ਚੜ੍ਹ ਗਈ। ਆਹ ਨੀਲੀ ਮਾਰੀ ਜਾਂਦੀ, ਚੱਕਰ ਹੋ ਗਿਆ ਵਿਚਾਲੇ ਪੌੜੀ ਤੇ। ਆ ਗਈ ਡੰਡੇ ਵਾਲੀ ਬੰਨ ਨਾਲ ਹੀ ਜਾਊਗਾ। ਲਾਲ ਬਗਲਾਂ ਵਾਲੀ ਪਹਿਲਾਂ ਮੁੜ ਗਈ ਅੱਗੇ ਤੋਂ। ਉਹ ਘੁੱਗੀ ਜਾਂਦੀ ਆ ਲਗੜ ਵੀ। ਇੰਨੀ ਦੂਰ ਫੋਕਸ ਨਹੀਂ ਹੁੰਦਾ, ਨਹੀਂ ਵਿਖਾ ਦਿੰਦਾ। ਆਹ ਲਾਲ ਬਗਲਾਂ ਵਾਲੀ ਆ ਗਈ ਆ। ਲਾਲ ਬਗਲਾਂ ਵਾਲੀ ਵੀ ਬਹਿ ਗਈ ਜੀ, ਤਾੜਤੀ ਆਪਾਂ ਤੇ ਫੜ ਕੇ ਇਹਨੂੰ ਵੀ ਆਪਾਂ ਬਾਹਰ ਜਲ 'ਚ ਹੀ ਛੱਡ ਲੈਂਦੇ ਹਾਂ। ਸਾਹ ਸੂਹ ਲੈ ਲੂਗੀ ਬਾਅਦ ਚ, ਗੁੜ ਦੇ ਕੇ ਤੇ ਪਾਣੀ ਪੂਣੀ ਪਿਆਵਾਂਗੇ ਇਹਨੂੰ। ਲਵੇ ਲੋਕ ਖੁੱਡੇ 'ਚ ਅਜੇ ਫੜੀ ਨਹੀਂ ਜਾਂਦੀ ਗੀ ਇਹ। ਬਾਹਰ ਹੀ ਉੱਡਾ ਜਿੰਨਾ ਉੱਡਣਾ, ਇੱਥੇ ਆਰਾਮ ਨਾਲ ਬਹਿ ਜਾ ਕੇ। ਬਾਹਰ ਛੱਡ ਲਗੇ ਹਵਾ ਲਿਆਰੇ। ਕਿੱਥੇ ਭੱਜੇਂਗੀ, ਚੱਲ ਆ ਜਾ। ਪਕੜ ਲਈ ਜੀ। ਇਹਨੂੰ ਆਪਾਂ ਬਾਹਰ ਛੱਡ ਦਿੰਨੇ ਆ, ਜਾਲੀ ਛੱਡ ਲੈਂਦੇ ਆ। ਮੁੜ ਕੇ ਪਾਣੀ ਪੂਣੀ ਪਿਆ ਦਾਂਗੇ ਇਹਨੂੰ, ਗੁੜ ਦੇ ਦਾਂਗੇ। ਤਾੜ ਤੇ ਜੀ ਦੋਵੇਂ ਕਬੂਤਰੀਆਂ, ਨੀਲੀ ਕਬੂਤਰੀ ਤੇ ਲਾਲ ਬਗਲਾਂ ਵਾਲੀ। ਓਕੇ ਹੋਊਗਾ ਜਮਾਂ ਰਿਪੋਰਟਾਂ ਜੀ। ਪਰ ਲਾ ਦੇ ਜਿੰਦਰਾ ਇਹਨੂੰ, ਸਾਹ ਸੂਹ ਦਵਾ ਕੇ ਤੇ ਪਾਣੀ ਪੂਣੀ ਪਿਆ ਦਾਂਗੇ, ਨਾਲੇ ਗੁੜ ਦੇਵਾਂਗੇ। ਤੇ ਬਾਕੀ ਕਬੂਤਰ ਉੱਚੇ ਫਿਰਦੇ ਅਜੇ, ਤੁਹਾਨੂੰ ਦਿਖਾ ਦਿੰਨੇ ਆ। ਉਹ ਚੱਲਿਆ ਇੱਕ ਤਾਂ ਉੱਚੇ ਵਾਲੇ ਆ, ਫੋਕਸ ਨਹੀਂ ਹੋ ਰਿਹਾ, ਬਲਰ ਕਰ ਜਾਂਦਾ ਕੈਮਰਾ। ਜੋ ਨੀਵੇਂ ਆਉਂਦੇ ਚੱਲ ਤੁਹਾਨੂੰ ਦਿਖਾਉਣੇ ਆ ਆਪਾਂ। ਕਬੂਤਰ ਮਿੱਤਰੋ ਜਾਲ 'ਚ ਪਾਏ ਪਏ ਆ ਤੇ ਇਹ ਕਬੂਤਰ ਬੱਧਾ ਪਿਆ ਤੇ ਡੰਡੇ ਵਾਲਾ ਕਬੂਤਰ ਹੀ ਬਹਿ ਗਿਆ ਸੀਗਾ, ਲਾਲ ਡੰਡਾ ਕਾਲੀ ਪੂਛ। ਤੇ ਇਹ ਆਪਾਂ ਸਾਹ ਸੂਹ ਦਵਾਤਾ ਇਹਨੂੰ ਤੇ ਜਾਲੀ ਛੱਡਤਾ ਸੀਗਾ। ਮੈਂ ਤਾਂ ਹੈ ਨਹੀਂ ਸੀ ਘਰੇ ਤੇ ਡੈਡੀ ਨੇ ਤਾੜਤਾ ਸੀ ਬਾਅਦ 'ਚ। ਮੈਂ ਤਾਂ ਕਿਤੇ ਜਾ ਵੜਿਆ ਸੀਗਾ, ਕੰਮ ਪੈ ਗਿਆ ਸੀ ਮੈਨੂੰ ਤੇ ਉੱਥੇ ਟਾਈਮ ਲੱਗ ਗਿਆ ਮੈਨੂੰ। ਤੇ ਗੁੜ ਦੇ ਤਾ, ਪਾਣੀ ਦੇ ਤਾ, ਹੁਣ ਆਪਾਂ ਖੁੱਡੇ ਹੀ ਛੱਡਦੇ ਇਹਨੂੰ, ਦਾਣਾ ਪਾਣੀ ਛਕ ਲੂਗਾ।
ਲਓ ਜੀ, ਫਰੈਸ਼ ਹੋ ਜਾ, ਪੀ ਲਾ ਪਾਣੀ ਪੂਣੀ। ਤੇ ਨੀਲੀ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਆਹ ਬੈਠੀ ਜੀ, ਜ਼ੋਰ ਲੱਗਾ ਵਾ ਨੀਲੀ ਦਾ ਵੀ। ਆਹ ਲਾਲ ਬਗਲਾਂ ਵੀ ਜਾਵੜੀ ਜੀ ਕੋਲੇ, ਦੋਵੇਂ ਇਕੱਠੀਆਂ ਬਹਿ ਗਈਆਂ। ਕਹਿੰਦੀ ਮੈਂ ਵੀ ਕੈਮਰੇ 'ਚ ਆਉਣਾ, ਮੈਂ ਕਿਹਾ ਤੂੰ ਵੀ ਆ ਜਾ ਚੱਲ। ਓਕੇ ਰਿਪੋਰਟਾਂ ਜੀ।
ਲਓ ਜੀ, ਸਾਰੇ ਜਾਨਵਰ ਤਾੜਤੇ ਆ ਤੇ ਕਬੂਤਰ ਰਹਿ ਗਏ ਸੀ, ਕਬੂਤਰ ਹੀ ਆਪਾਂ ਤਾੜ ਦਿੰਨੇ ਹੁਣ। ਕਬੂਤਰਾਂ ਪਹਿਲਾਂ ਤਾੜਤੀਆਂ ਸੀ, ਕਬੂਤਰ ਰਹਿ ਗਏ ਸੀ, ਕਬੂਤਰ ਹੁਣ ਤਾੜ ਦਿੰਨੇ ਆ ਤੇ ਦਾਣਾ ਪਾਣੀ ਪਾ ਦਿੰਨੇ ਆ ਕਬੂਤਰਾਂ ਨੂੰ। ਲਓ ਜੀ, ਦੋ ਰਹਿ ਗਏ ਜੀ। ਚਲੋ ਚਲੋ ਚਲੋ, ਗਏ। ਓਕੇ ਹੋ ਗਿਆ ਜਮਾਂ ਰਿਪੋਰਟਾਂ ਜੀ। ਬਸ ਦਾਣਾ ਪਾਣੀ ਕਬੂਤਰਾਂ ਨੂੰ ਪਾ ਦਿੰਨੇ ਆ। ਪਾਣੀ ਰੈਡੀ ਆ, ਪਾਣੀ ਵੀ ਲੈ ਆਂਦਾ, ਦਾਣੇ ਵੀ ਰੈਡੀ ਆ। ਤੇ ਬਸ ਇੱਕ ਅੱਧੇ ਦਿਨ ਤੱਕ ਆਪਾਂ ਕਬੂਤਰਾਂ ਦਾ ਪਾਣੀ ਵੀ ਰਲਾਉਣਾ। ਤੇ ਆਪਣੇ ਕੋਲ ਕੇਰਾਂ ਪਿਛਲੇ ਸਾਲ ਗੁੜ ਤਾਂ ਪਿਆ ਸੀਗਾ ਤੇ ਐਤਕੀ ਆਪਾਂ ਫੇਰ ਲਾਉਣਾ। ਇੱਕ ਬਈ ਚੰਡੀਗੜ੍ਹੋਂ ਆਉਣਾ ਨਾ, ਵਾਹਵਾ ਜਣੇ ਲੈ ਕੇ ਜਾਣਾ। ਹਾਂ, ਇਹ ਤਾਂ ਨਾ ਰਹਿਣਗੇ ਲੈਣ ਨੂੰ, ਵਾਹਵਾ ਜਣੇ ਆਉਣਗੇ। ਤੇ ਉਹ ਕਹਿੰਦੇ ਬਈ ਰਲਾਇਆ ਕਿ ਨਹੀਂ ਰਲਾਇਆ? ਕਹਿੰਦਾ ਨਹੀਂ ਰਲਾਇਆ ਜੀ। ਬਈ ਜਦੋਂ ਟਾਈਮ ਲੱਗਿਆ ਉਹਦੇ ਨਾਲੇ ਕਬੂਤਰਾਂ ਪਾਣੀ ਲੈ ਕੇ ਆਉਣਾ ਬਸ ਥੋੜ੍ਹੇ ਦਿਨਾਂ ਤੱਕ, ਤੇ ਨਾਲੇ ਗੁੜ ਦਾ ਸਮਾਨ ਲੈ ਆਉਣਾ। ਕੇਰਾਂ ਆਪਣੇ ਕੋਲ ਤਾਂ ਪਿਆ ਸੀਗਾ ਤੇ ਆਪਾਂ ਤਾਂ ਕੇਰਾਂ ਉਹੀ ਕਬੂਤਰਾਂ ਨੂੰ ਦੇ ਦਿੰਦੇ ਆ। ਤੇ ਬਾਕੀ ਆਲਮੋਸਟ ਯਾਰ ਆਪਣੇ ਕਬੂਤਰ ਚੱਲ ਹੀ ਪਏ ਆ। ਦੋ ਕੁ ਦਿਨ ਹੀ ਦਿੱਤਾ ਗੁੜ ਤੇ ਚੱਲ ਪਏ ਕਬੂਤਰ ਕੇਰਾਂ। ਬਸ ਹੁਣ ਜਿਹੜੇ ਨਵੇਂ ਨਵੇਂ ਕੱਢੀ ਚੱਲਾਂਗੇ ਉਹਨਾਂ ਵਾਸਤੇ ਲੋੜ ਪਊਗੀ। ਬਸ ਨਵੇਂ ਇੱਕ ਅੱਧਾ ਇੱਕ ਦੋ ਕੱਢੀ ਜਾਣੇ ਆ ਰੋਜ਼ ਦੀ ਰੋਜ਼ ਹੀ ਆਪਾਂ। ਹੁਣ ਸ਼ਾਇਦ ਕੱਲ੍ਹ ਨੂੰ ਵੀ ਇੱਕ ਕਬੂਤਰੀ ਕੱਢ ਲਈਏ। ਬਸ ਰੋਜ਼ ਰੋਜ਼ ਕੱਢਿਆ ਕਰਾਂਗੇ ਯਾਰ, ਰੋਜ਼ ਰੋਜ਼ ਰੰਗ ਲਾਇਆ ਕਰਾਂਗੇ। ਅੱਜ ਵੀ ਇੱਕ ਦੇ ਲਾਇਆ ਹਨਾ, ਕਾਲੀ ਪੂਛ ਕੀਤੀ ਆ, ਲਾਲ ਡੰਡਾ ਕੀਤਾ ਕਬੂਤਰ ਦੇ, ਅਜੇ ਫਿਰਦਾ ਹੁਣ। ਰੱਬ ਤੇਰਾ ਭਲਾ ਕਰੇ। ਆਓ ਬੈਠਾ, ਲਾਲ ਡੰਡਾ ਕੀਤਾ ਤੇ ਕਾਲੀ ਪੂਛ ਕੀਤੀ ਹੈ ਜੀ, ਉਹ ਪੂਰੀ ਵਧੀਆ ਹੋ ਗਈ ਆ। ਕੋਈ ਖੰਭ ਨਹੀਂ ਪਾਟੇ, ਕੋਈ ਕੁਛ ਨਹੀਂ ਹੋਇਆ ਇਹਦਾ। ਕੇਰਾਂ ਮਿੱਤਰ ਕਬੂਤਰਾਂ ਨੂੰ ਦਾਣੇ ਪਾ ਦਿੰਦੇ ਆ ਤੇ ਬਾਕੀ ਗੱਲਾਂ ਬਾਅਦ ਚ ਕਰਦੇ ਆ ਆਪਾਂ। ਬਾ ਮਿੱਤਰੋ ਚੁਗ ਲਿਆ ਕਬੂਤਰਾਂ ਦਾ ਦਾਣਾ ਪਾਣੀ ਜੀ। ਬਾਹਾਂ ਜਿਹੜੇ ਆਪਾਂ ਕਬੂਤਰ ਕੱਢੇ ਆ ਤੇ ਤਿੰਨ ਕਬੂਤਰਾਂ ਕੱਢੀਆਂ ਨਾ, ਇੱਕ ਆਹ ਕਬੂਤਰ ਕੱਢਿਆ ਤੇ ਬਸ ਛੱਡਿਆ ਹੀ ਕਰਾਂਗੇ ਹੁਣ ਆਪਾਂ। ਬਾਹਾਂ ਤਾਂ ਯਾਰ ਰੋਜ਼ ਰੋਜ਼ ਕੱਢਿਆ ਕਰਾਂਗੇ ਕਬੂਤਰ, ਰੋਜ਼ ਰੋਜ਼ ਰੰਗ ਲਾਇਆ ਕਰਾਂਗੇ। ਇੱਕ ਦੋਵਾਂ ਦੇ ਲਾਤਾ, ਤਿੰਨਾਂ ਦੇ ਲਾਤਾ ਨਾ, ਬਸ ਲਾਇਆ ਹੀ ਕਰਾਂਗੇ ਰੰਗ ਵੀ। ਤੇ ਕਬੂਤਰ ਕਿਉਂਕਿ ਵਾਹਵਾ ਕੱਢਣ ਵਾਲੇ ਆ ਆਪਣੇ। ਹਜੇ ਤਾਂ ਜਿਹੜੇ ਮਿੱਤਰੋ ਜਾਲ ਪਾਉਣੇ ਨੇ ਆਪਣੇ ਉਹੀ ਸਾਰ ਹੋਏ ਵੇ ਆ ਹਜੇ। ਆਹ ਵੇਖੋ ਕਿੰਨੇ ਕਿੰਨੇ ਹੋਏ ਵੇ ਆ ਵੀ, ਅੱਧੇ ਅੱਧੇ ਪਏ ਆ ਹਜੇ। ਇਹ ਪੂਰੀ ਗਰਮੀ ਸਰ ਹੋਣਗੇ ਆਪਣੇ। ਆਹ ਵੇਖੋ ਇਹਦੇ ਕਿੰਨੇ ਕਾ ਅਜੇ ਤਾਂ ਅੱਧੇ ਕਬੂਤਰ, ਅੱਧੇ ਨਹੀਂ ਹੋਏ, ਮਤਲਬ ਥੋੜੇ ਕਬੂਤਰ ਸਾਰ ਹੋਏ ਆ, ਅੱਧੇ ਤੋਂ ਥੋੜੇ ਜ਼ਿਆਦੇ ਪਏ ਆ ਆਪਣੇ ਕੋਲ ਸਾਰ ਹੋਣ ਵਾਲੇ, ਜਿਹਦੇ ਕੰਨੀਆਂ ਕੰਨੀਆਂ ਪੰਗਾ, ਇੱਕ ਖੰਭ ਦੋ ਦੋ ਖੰਭ ਉਹ ਵੀ ਪਏ ਆ ਨਾ, ਵਾਹਵਾ ਪਏ ਆ ਯਾਰ। ਇੱਧਰ ਜਮਾਂ ਓਕੇ ਰਿਪੋਰਟਾਂ ਜੀ। ਨੀਲੀ ਇਹਦੀ ਭੈਣ ਆ ਸਕੀ ਜੀ ਆਹ ਕਬੂਤਰੀ ਦੀ, ਤੇ ਇਹਦੀ ਮਾਂ ਆ ਰੱਤੀ ਆ, ਤੇ ਇਹਨਾਂ ਦੀ ਰੱਤੀ ਧੀ ਆ ਆਹ ਕਬੂਤਰੀ ਦੀ ਜਿਹੜੀ ਅੱਜ ਉੱਡੀ ਆ ਇਹ ਕਬੂਤਰੀ ਸਕੀ ਭੈਣ ਇਹਦੀ, ਇੱਕੋ ਝੋਲੀ ਦੀ ਆ ਨੀਲੀ ਤੇ ਉਹ ਨੀਲੀ। ਇਹ ਆਪਾਂ ਬੱਚਿਆਂ ਵਾਸਤੇ ਰੋਕ ਲਈ ਆ ਤੇ ਉਹ ਆਪਾਂ ਉਡਾ ਲਈ ਕਬੂਤਰੀ। ਗਿੱਜੀ ਤਾਂ ਇਹ ਵੀ ਆ ਆਹ ਨੀਲੀ ਵੀ, ਪਰ ਇਹ ਬੱਚਿਆਂ ਵਾਸਤੇ ਰੋਕ ਲਈ ਆਪਾਂ, ਇਹ ਉਡਾਉਣੀ ਨੀ ਗੀ। ਇਹ ਚਿੱਟੀਆਂ ਅੱਖਾਂ ਦੀ ਆ, ਉਹ ਹੈਗੀ ਖੱਟੀਆਂ ਅੱਖਾਂ ਦੀ ਆਹ ਵਾਲੀ ਨੀਲੀ। ਇੱਧਰ ਬੈਠੀ ਹੋਣੀ ਆ, ਆਹ ਬੈਠੀ, ਇਹ ਖੱਟੀਆਂ ਅੱਖਾਂ ਦੀ ਆ ਤੇ ਆਹ ਹੈਗੀ ਨੀਲੀ ਚਿੱਟੀਆਂ ਅੱਖਾਂ ਦੀ। ਇਹ ਬੱਚਿਆਂ ਵਾਸਤੇ ਰੋਕ ਲਈ ਤੇ ਉਹ ਆਪਾਂ ਉਡਾ ਲਈ ਆ। ਜ਼ੋਰ ਬਹੁਤ ਲਾਉਂਦੇ ਮਿੱਤਰੋ ਦੋਵੇਂ ਇਹ, ਇਹ ਵੀ ਕਬੂਤਰੀ ਬਹੁਤ ਜ਼ੋਰ ਲਾਉਂਦੀ ਸੀ ਤੇ ਉਹ ਵੀ ਕਬੂਤਰੀ ਬਹੁਤ ਜ਼ੋਰ ਲਾਉਂਦੀ ਸੀ। ਪਿਛਲੇ ਸਾਲ ਇਹ ਵੀ ਉੱਡਦੀ ਰਹੀ ਆ, ਪਰ ਐਤਕੀ ਨਹੀਂ ਆਪਾਂ ਉਡਾਈ, ਐਤਕੀ ਆਪਾਂ ਰੋਕ ਹੀ ਲਈ ਆ ਇਹ ਕਬੂਤਰੀ। ਲਓ ਜੀ, ਪਾ ਤਾ ਦਾਣਾ ਪਾਣੀ ਸਾਰੇ ਕਬੂਤਰਾਂ ਨੂੰ, ਓਕੇ ਰਿਪੋਰਟਾਂ। ਬਸ ਆਪਾਂ ਸਵੇਰੇ ਨਹੀਂ ਪਰਸੋਂ ਕਬੂਤਰਾਂ ਰੰਗ ਵੀ ਲਾ ਦੇਣਾ, ਤੇ ਕਿਉਂਕਿ ਸਵੇਰੇ ਤਾਂ ਮੈਂ ਘਰੇ ਨਹੀਂ ਹੋਣਾਗਾ, ਦੁਪਹਿਰ ਵੇਲੇ ਨੂੰ ਆ ਜਾਊਂਗਾ ਘਰੇ ਮੈਂ। ਤੇ ਆਪਾਂ ਚੱਲਣਾ ਅੱਜ ਦਿੱਲੀ, ਦਿੱਲੀ ਕਿਉਂਕਿ ਮਾਮਾ ਆ ਰਿਹਾ ਬਾਹਰੋਂ ਤੇ ਮਾਮੇ ਨੂੰ ਲੈਣ ਜਾਣਾ ਦਿੱਲੀਓਂ, ਤੇ ਦਿੱਲੀ ਏਅਰਪੋਰਟ ਤੇ ਉਤਰੂਗਾ। ਅੱਜ ਰਾਤ ਦੀ ਫਲਾਈਟ ਆ ਤੇ ਰਾਤ ਨੂੰ ਲੈ ਕੇ ਆਉਣਾ, ਦੋ ਕੁ ਵਜੇ ਆ ਜਾਊਗਾ। ਤੇ ਫਿਰ ਆਪਾਂ ਇੱਥੋਂ ਸੱਤ ਅੱਠ ਸਾਢੇ ਸੱਤ ਵਜੇ ਤੁਰਾਂਗੇ ਤੇ ਕਾਰ ਤੇ, ਤੇ ਫਿਰ ਚੱਲ ਲੈਂਦੇ ਆਪਾਂ ਦਿੱਲੀ ਅੱਜ। ਵੀ ਨਹੀਂ ਯਾਰ, ਦਿੱਲੀ ਜਾ ਕੇ ਗਾਂਹ ਵਿਖਾ ਦਾਂਗੇ ਤੁਹਾਨੂੰ ਮਾਹੌਲ ਕਿਵੇਂ ਆ। ਤੇ ਜੇ ਉੱਥੇ ਨਾ ਦਿਖਾਇਆ ਗਿਆ ਤੇ ਫਿਰ ਆਪਣਾ ਇੱਥੇ ਐਂਡਿੰਗ ਆ, ਟਾਟਾ ਬਾਏ ਬਾਏ ਇੱਥੇ ਹੀ। ਨਹੀਂ ਫਿਰ ਕਰਾਂਗੇ ਯਾਰ ਕੰਟੀਨਿਊ ਗਾਂਹ ਕਰ ਦਾਂਗੇ, ਦਿੱਲੀ ਵੀ ਵਿਖਾਵਾਂਗੇ ਤੁਹਾਨੂੰ ਫਿਰ ਆਪਾਂ। ਤੇ ਮਿੱਤਰੋ ਚੱਲਦੇ ਹਾਂ ਆਪਾਂ ਹੁਣ, ਤੇ ਕੇਰਾਂ ਆਪਾਂ ਜਾਣਾ ਮਿੱਡੂ ਮਾਨ, ਮਿੱਡੂ ਮਾਨ ਨੂੰ ਫਿਰ ਕਾਰ ਤੇ ਜਾਵਾਂਗੇ ਆਪਾਂ ਦਿੱਲੀ। ਤੇ ਸ਼ਾਮ ਦਾ ਟਾਈਮ ਹੋ ਗਿਆ, ਛੇ ਦਾ ਵੱਜ ਹੀ ਗਏ ਆ। ਤੇ ਬਸ ਹੁਣ ਚੱਲਦੇ ਹਾਂ ਮਿੱਡੂ ਮਾਨ। ਮਿੱਡੂ ਮਾਨ ਤਾਂ ਦਸਾਂ ਮਿੰਟਾਂ ਦਾ ਰਾਹ ਜੀ ਆਪਣੇ ਤੋਂ, ਢਿਲਵਾਂ ਢਿਲਵਾਂ ਝੋਟੀ ਵਾਲਾ, ਝੋਟੀ ਵਾਲਾ ਤੋਂ ਮਿੱਡੂ ਮਾਨ। ਬਸ ਮਿੱਡੂ ਮਾਨ ਚੱਲ ਕੇ ਤੇ ਗਾਂਹ ਫਿਰ ਕਰਦੇ ਹਾਂ ਕੰਟੀਨਿਊ, ਚੱਲਦੇ ਹਾਂ ਆਪਾਂ।
ਚੱਲ ਪਏ ਮਿੱਤਰੋ, ਆਪਾਂ ਅੰਮ੍ਰਿਤਸਰ ਜਾਣਾ, ਦਿੱਲੀ ਨਹੀਂ ਜਾਣਾ। ਅੰਮ੍ਰਿਤਸਰ ਬਸ ਪਹੁੰਚ ਹੀ ਗਏ ਆਪਾਂ, ਅੰਮ੍ਰਿਤਸਰ ਉਤਰਨਾ ਹੀ ਮਾਮੇ ਨੇ ਤੇ ਅੰਮ੍ਰਿਤਸਰ ਲੈਣ ਜਾਣਾ। ਚਲੋ ਵੇਖਾਂਗੇ ਜੇ ਉੱਥੇ ਕੰਟੀਨਿਊ ਹੋਇਆ ਕੰਟੀਨਿਊ ਕਰ ਦਾਂਗੇ, ਨਹੀਂ ਆਪਣੀ ਇੱਥੇ ਹੀ ਟਾਟਾ ਬਾਏ ਬਾਏ ਵਲੌਗ ਦੀ ਐਂਡਿੰਗ ਆ ਜੀ।